ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ, ਫਰੀਦਕੋਟ। ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਮੈਂ ਝੋਨੇ ਤੇ ਬਾਸਮਤੀ ਦੀ ਫਸਲ ਦੇ ਵਿੱਚ ਕੀਟਨਾਸ਼ਕ, ਖਾਸ ਕਰਕੇ ਦਾਣੇਦਾਰ ਕੀਟਨਾਸ਼ਕ ਪਾਉਣ ਦੀ ਜ਼ਰੂਰਤ ਹੈ ਜਾਂ ਨਹੀਂ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ ਮੌਸਮ ਸਾਰੇ Punjab ਦੇ ਵਿੱਚ ਬਹੁਤ ਖੁਸ਼ਗਵਾਰ ਹੋ ਗਿਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਬਾਰਿਸ਼ ਨਾ ਪੈਣ ਕਾਰਨ ਸਾਡੀ ਝੋਨੇ ਦੀ ਫਸਲ ਦੀ ਗਰੋਥ ਜਿਹੜੀ ਸੀ, ਵਿਕਾਸ ਜਿਹੜਾ ਸੀ, ਰੁਕਿਆ ਪਿਆ ਸੀ। ਪੱਤੇ ਪੀਲੇ ਹੋਏ ਸਨ, ਜ਼ਿੰਕ ਦੀ ਡੈਫੀਸ਼ੀਐਂਸੀ ਕਾਫੀ ਆ ਰਹੀ ਸੀ, ਹੋਰ ਵੀ ਬਹੁਤ ਸਾਰੀਆਂ ਅਲਾਮਤਾਂ ਆ ਰਹੀਆਂ ਸਨ, ਜਿਨ੍ਹਾਂ ਤੋਂ ਕਿਸਾਨ ਵੀਰ ਕੁਛ ਘਬਰਾਏ ਹੋਏ ਸਨ। ਪਰ ਪਿਛਲੇ ਦਿਨੀਂ ਬਾਰਿਸ਼ ਹੋਣ ਦੇ ਨਾਲ, ਜਿਹੜੀ ਜੋ ਕਿ ਸਾਰੇ Punjab ਦੇ ਵਿੱਚ ਤਕਰੀਬਨ ਹੋ ਗਈ ਹੈ, ਉਸ ਦੇ ਨਾਲ ਸਾਡੀ ਫਸਲ ਦੇ ਵਿੱਚ ਰੰਗਤ ਆ ਗਈ ਹੁਣ। ਕਿਉਂਕਿ ਜਦੋਂ ਬਾਰਿਸ਼ ਪੈਂਦੀ ਹੈ ਤਾਂ ਮੌਸਮ ਜਿਹੜਾ ਵਾ ਉਹ ਹੁਮਸ ਵਾਲਾ ਜਿਹੜਾ ਵਾ ਖਤਮ ਹੋ ਗਿਆ, ਤੇ ਉਹਦੇ ਨਾਲ ਸਾਡੀ ਜਿਹੜੀ ਆ ਝੋਨੇ ਦੀ ਫਸਲ ਤੇ ਬਾਸਮਤੀ ਦੀ ਫਸਲ ਦੇ ਵਿੱਚ ਗਰੋਥ ਤੇ ਵਾਧਾ ਜਿਹੜਾ ਵਾ ਸ਼ੁਰੂ ਹੋ ਗਿਆ। ਸੋ ਇਸ ਵੇਲੇ ਝੋਨੇ ਤੇ ਬਾਸਮਤੀ ਦੀ ਫਸਲ ਬਹੁਤ ਵਧੀਆ ਚੱਲ ਰਹੀ ਹੈ। ਕਿਸੇ ਤਰ੍ਹਾਂ ਦਾ ਕੋਈ ਕੀੜਾ ਮਕੌੜਾ, ਕੋਈ ਬਿਮਾਰੀ ਕਿਤੇ ਵੀ ਨਹੀਂ ਹੈਗਾ। ਪਿਛਲੇ ਦਿਨੀਂ ਜੋ ਪੀਲੀਆਂ ਨੋਕਾਂ ਜਾਂ ਪੀਲਾਪਨ ਜਾਂ ਉਹਦੇ 'ਚ ਭੂਰਾਪਨ ਜਿਹੜਾ ਸੀ ਆਇਆ ਸੀਗਾ, ਉਹ ਲਗਭਗ ਸਾਰਾ ਖਤਮ ਹੋ ਚੁੱਕਾ। ਸੋ ਇਸ ਕਰਕੇ ਇਸ ਵੇਲੇ ਸਾਡੀ ਫਸਲ ਜਿਹੜੀ ਆ ਬਹੁਤ ਵਧੀਆ ਚੱਲ ਰਹੀ ਆ। ਸੋ ਕੁਛ ਕਿਸਾਨਾਂ ਦੇ Punjab ਭਰ ਤੋਂ ਜਿਹੜੇ ਟੈਲੀਫੋਨ ਆ ਰਹੇ ਨੇ ਕਿ ਤਣੇ ਵਾਲੀ ਸੁੰਡੀ ਦੀ ਰੋਕਥਾਮ ਵਾਸਤੇ, ਪੱਤਾ ਲਪੇਟ ਸੁੰਡੀ ਦੀ ਰੋਕਥਾਮ ਵਾਸਤੇ ਦਾਣੇਦਾਰ ਜਿਹੜੀਆਂ ਕੀਟਨਾਸ਼ਕ ਆ ਉਹ ਪਾਈਏ ਕਿ ਨਾ ਪਾਈਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਸਾਡੀ ਫਸਲ ਬਹੁਤ ਵਧੀਆ ਵਾ। ਤੇ ਕੁਛ ਨਿੱਜੀ ਅਦਾਰਿਆਂ ਜਿਹੜੇ ਸਾਡੇ ਕੋਲ ਖੇਤਾਂ ਵਿੱਚ ਪਹੁੰਚ ਕੇ, ਘਰਾਂ ਵਿੱਚ ਪਹੁੰਚ ਕੇ ਤੁਹਾਨੂੰ ਸਬਜ਼ਬਾਜ਼ ਦਿਖਾ ਕੇ ਉਹ ਕਹਿਣਗੇ ਕਿ ਆਹ ਜਿਹੜੀ ਦਾਣੇਦਾਰ ਕੀਟਨਾਸ਼ਕ ਪਾਓ, ਜਿਹਦੇ ਨਾਲ ਕਿ ਤੁਹਾਡਾ ਫੁਟਾਰਾ ਬਹੁਤ ਵਧੀਆ ਹੋਏਗਾ, ਤੁਹਾਡੀ ਗਰੋਥ ਬੜੀ ਵਧੀਆ ਹੋਏਗੀ, ਕਾਲਾ ਰੰਗ ਹੋ ਜਾਏਗਾ। ਸੋ ਕਿਸਾਨ ਵੀਰੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਵੀ ਕੀਟਨਾਸ਼ਕ ਜਿਹੜੀ ਹੈ ਉਹ ਸਾਡੀ ਗਰੋਥ ਜਿਹੜੀ ਹੈ, ਤੁਹਾਡੇ ਫੁਟਾਰਾ ਜਿਹੜਾ ਵਧਾ ਸਕੇ। ਉਹ ਕਈਆਂ ਨਾਂ ਹੀ ਇਹੋ ਜਿਹੇ ਰੱਖੇ ਹੁੰਦੇ ਆ ਕਿ ਉਹ ਫੁਟਾਰਾ ਬੜਾ ਉਹਨੂੰ ਲੱਗਦਾ ਕਿ ਫੁਟਾਰਾ ਹੋ ਜਾਏਗਾ। ਸੋ ਇਹ ਸਾਰਾ ਜਿਹੜਾ ਫੁਟਾਰਾ ਜਿਹੜਾ ਵਾ, ਇਹ ਸਾਰਾ ਕੁਛ ਕਿਸਮ ਦੇ ਉੱਤੇ, ਲਾਉਣ ਦੀ, ਲਵਾਈ ਦੇ ਸਮੇਂ ਦੇ ਉੱਤੇ, ਤੇ ਉਹ ਪਨੀਰੀ ਦੀ ਉਮਰ ਦੇ ਉੱਤੇ ਡਿਪੈਂਡ ਕਰਦਾ। ਜੇਕਰ ਤੁਸੀਂ ਵੱਡੀ ਉਮਰ ਦੀ ਪਨੀਰੀ ਲਗਾਓਗੇ ਤਾਂ ਉਹਦਾ ਫੁਟਾਰਾ ਘੱਟ ਹੋਏਗਾ, ਨਵੀਂ ਪਨੀਰੀ ਲਾਓਗੇ ਉਹਦਾ ਫੁਟਾਰਾ ਜਿਹੜਾ ਵਾ ਵਧੀਆ ਹੋਏਗਾ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਉਹ ਜਿਹੜੀ ਕੀਟਨਾਸ਼ਕ ਜਿਹੜੀ ਆ ਉਹ ਇਸ ਨੂੰ ਫੁਟਾਰੇ ਨੂੰ ਵਧਾ ਸਕੇ। ਕੁਛ ਇਹ ਕਹਿੰਦੇ ਆ ਕਿ ਸਾਡੀ ਜੜ੍ਹਾਂ ਜਿਹੜੀਆਂ ਵੱਧ ਜਾਣਗੀਆਂ। ਜੜ੍ਹਾਂ ਵਧਣ ਵਾਲਾ ਜਿਹੜਾ ਵਾ ਕੰਮ ਬਿਲਕੁਲ ਜਿਹੜਾ ਵਾ ਉਹ ਇਹੋ ਜਿਹੀ ਕੋਈ ਗੱਲ ਨਹੀਂ ਆ, ਕਿਉਂਕਿ ਜੜ੍ਹਾਂ ਦੇ ਉੱਤੇ ਤੁਹਾਡੀ ਜਿਹੜੀ ਆ ਤੁਹਾਡੀ ਮਿੱਟੀ ਦੀ ਜਿਹੜੀ ਆ ਉਹ ਨਿਰਭਰ ਕਰਦਾ ਕਿ ਉਹਦੇ ਵਿੱਚ ਮੱਲੜ ਕਿੰਨਾ ਵਾ, ਉਹਦੇ ਵਿੱਚ ਖਾਦ ਕਿੰਨੀ ਪਾਈ ਗਈ ਆ। ਤੇ ਉਹ ਕੋਈ ਵੀ ਕੀਟਨਾਸ਼ਕ ਜਿਹੜੀ ਇਹੋ ਜਿਹੀ ਨਹੀਂ ਆ ਕਿ ਜਿਹੜੀ ਕਿ ਉਹਦੀ ਜੜ੍ਹਾਂ ਵਧਾ ਸਕੇ। ਸੁੱਕੇ ਕੱਦੂ ਵਿੱਚ ਜਾਂ ਬਗੈਰ ਕੱਦੂ ਤੋਂ ਕੀਤਿਆਂ ਹੋਇਆ ਜਿਹੜਾ ਝੋਨਾ ਲਾਇਆ ਹੋਊਗਾ, ਉਹਦੇ ਵਿੱਚ ਜੜ੍ਹਾਂ ਜਿਹੜੀਆਂ ਨੇ ਆਟੋਮੈਟਿਕਲੀ ਵੱਧਦੀਆਂ ਨੇ, ਜਾਂ ਉਹ 'ਚ ਗੋਡੀ ਕੀਤੀ ਹੋਏਗੀ ਤਾਂ ਉਹਦੀ ਜਿਹੜੀਆਂ ਨੇ ਉਹਦੀ ਐਰੇਸ਼ਨ ਵੱਧਦੀ ਹੈ ਤੇ ਉਹਦਾ ਜਿਹੜਾ ਵਾ ਜੜ੍ਹਾਂ ਜਿਹੜੀਆਂ ਨੇ ਵੱਧ ਜਾਂਦੀਆਂ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਕਿ ਜੜ੍ਹਾਂ ਜਿਹੜੀਆਂ ਤੁਹਾਡੀਆਂ ਜਿਹੜੀ ਜ਼ਿਆਦਾ ਵਧਣਗੀਆਂ। ਸੋ ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੇਲੇ ਕਿਸੇ ਤਰ੍ਹਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੀਟਨਾਸ਼ਕ ਦਾਣੇਦਾਰ ਚਾਹੇ ਹੋਵੇ, ਚਾਹੇ ਉਹ ਤਰਲ ਪਦਾਰਥ ਵਾਲੀ ਹੈ, ਉਹ ਝੋਨੇ ਦੀ ਫਸਲ ਦੇ ਵਿੱਚ ਨਾ ਪਾਈ ਜਾਵੇ, ਕਿਉਂਕਿ ਹੋਰ 10-15 ਦਿਨਾਂ ਤੱਕ ਝੋਨੇ ਦੇ ਖੇਤਾਂ ਦੇ ਵਿੱਚ ਮੱਕੜੀ ਬਹੁਤ ਆ ਜਾਣੀ ਆ। ਮੱਕੜੀ ਜਿਹੜੀ ਆ ਸਾਡੇ ਇੱਕ ਮਿੱਤਰ ਕੀੜਾ ਵਾ, ਜਿਹੜਾ ਕਿ ਬਹੁਤ ਸਾਰੇ ਕੀੜਿਆਂ ਨੂੰ ਖਾਂਦੀ ਆ। ਬਹੁਤ ਤਰ੍ਹਾਂ ਦੀਆਂ ਜਿਹੜੀ ਮੱਕੜੀਆਂ ਜਿਹੜੀਆਂ ਨੇ ਉਹ ਖੇਤਾਂ ਵਿੱਚ ਆ ਜਾਂਦੀਆਂ ਨੇ। ਸੋ ਉਹ ਮੱਕੜੀਆਂ ਜਿਹੜੀਆਂ ਨੇ ਸਾਡੀਆਂ ਬਹੁਤ ਸਹਾਈ ਹੁੰਦੀਆਂ ਨੇ। ਜੇਕਰ ਅਸੀਂ ਬਗੈਰ ਸਮਝੇ, ਬਗੈਰ ਦੇਖੇ ਕੀਟਨਾਸ਼ਕ ਦੀ ਸਪਰੇਅ ਕਰਾਂਗੇ ਤਾਂ ਉਹ ਵੀ ਖਤਮ ਹੋ ਜਾਣਗੀਆਂ, ਕਿਉਂਕਿ ਪਰਮਾਤਮਾ ਵੱਲੋਂ ਹੀ ਇੱਕ ਕੁਦਰਤੀ ਤੌਰ ਤੇ ਆ ਕਿ ਉਹਨਾਂ ਨੂੰ ਭੇਜ ਦਿੱਤਾ ਜਾਂਦਾ। ਹੁਣ ਇਸ ਵੇਲੇ ਦੇਖੋ, ਇਸ ਵੇਲੇ ਨਹੀਂ ਹੈਗੀਆਂ। ਜਦੋਂ ਮੌਸਮ ਜਿਹੜਾ ਵਾ ਉਹ ਖੁਸ਼ਗਵਾਰ ਹੋਇਆ, ਜਦੋਂ ਉਹਨਾਂ ਨੂੰ ਪਤਾ ਲੱਗਾ ਕੋਈ ਕੀੜਾ ਮਕੌੜਾ ਆਉਣ ਵਾਲਾ ਵਾ, ਕਿਉਂਕਿ ਉਹ ਮਾਸਾਹਾਰੀ ਆ। ਜਿਹੜੇ ਦੁਸ਼ਮਣ ਕੀੜੇ ਆ ਉਹ ਸ਼ਾਕਾਹਾਰੀ ਆ, ਤੇ ਦੁਸ਼ਮਣ ਕੀੜਿਆਂ ਨੇ ਪੌਦਿਆਂ ਨੂੰ ਨੁਕਸਾਨ ਕਰਨਾ, ਜਦ ਕਿ ਜਿਹੜੇ ਮਿੱਤਰ ਕੀੜੇ ਆ ਉਹਨਾਂ ਨੇ ਉਹਨਾਂ ਨੂੰ ਖਾ ਕੇ ਗੁਜ਼ਾਰਾ ਕਰਨਾ ਵਾ। ਸੋ ਉਹਨਾਂ ਦੀ ਹਾਜ਼ਰੀ ਵੀ ਜ਼ਰੂਰੀ ਆ। ਜਿਹੜੇ ਦੁਸ਼ਮਣ ਕੀੜੇ ਆ ਉਹਨਾਂ ਦੀ ਹਾਜ਼ਰੀ ਵੀ ਜ਼ਰੂਰੀ ਹੈ, ਕਿਉਂਕਿ ਉਹ ਜਿਹੜੀਆਂ ਮੱਕੜੀਆਂ ਆਉਣਗੀਆਂ ਉਹਨਾਂ ਨੂੰ ਖਾਣ ਵਾਸਤੇ ਕੁਛ ਚਾਹੀਦਾ ਵਾ। ਜੰਗਲ ਦੇ ਵਿੱਚ ਸ਼ੇਰ ਹੋਵੇਗਾ ਤਾਂ ਉਹਨੂੰ ਜਾਨਵਰ ਚਾਹੀਦੇ ਆ, ਨਾ ਕਿ ਉਹਨੂੰ ਘਾਹ ਫੂਸ ਚਾਹੀਦਾ ਵਾ। ਸੋ ਇਸ ਕਰਕੇ ਅਗਲੇ ਤੁਸੀਂ ਦੇਖੋ ਕਿ ਤਕਰੀਬਨ ਮਹੀਨੇ ਤੱਕ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕੋਈ ਲੋੜ ਨਹੀਂ ਪੈਣੀ ਹੈਗੀ। ਬਾਅਦ ਵਿੱਚ ਜੇਕਰ ਕੋਈ ਸਮੱਸਿਆ ਆਉਂਦੀ ਆ, ਮੰਨ ਲਓ ਲੀਫ ਫੀਲਡਰ ਜਾਂ ਪੱਤਾ ਲਪੇਟ ਸੁੰਡੀ ਆ, ਉਹ ਹੀ ਆ ਸਕਦੀ ਆ, ਕਿਉਂਕਿ ਜਿਹੜੀ ਤਣੇ ਵਾਲੀ ਸੁੰਡੀ ਜਿਹੜੀ ਆ, ਜਦੋਂ ਦਾ ਸਾਡਾ ਝੋਨਾ ਜਿਹੜਾ ਵਾ ਉਹ 10 ਤਰੀਕ ਜੂਨ ਤੋਂ ਬਾਅਦ ਲੱਗਣ ਵਾਲਾ ਵਾ, ਲੱਗਾ ਵਾ ਤਕਰੀਬਨ ਜਿਹੜਾ ਵਾ ਉਹ ਤਣੇ ਵਾਲੀ ਸੁੰਡੀ ਜਿਹੜੀ ਇਸ ਵੇਲੇ ਨਹੀਂ ਆ ਰਹੀ। ਤੁਸੀਂ ਇਸ ਵੇਲੇ ਦੇਖੋ, ਸਾਡਾ ਝੋਨਾ ਬਹੁਤ ਵਧੀਆ ਵਾ, ਇਹਦੇ ਵਿੱਚ ਕਿਤੇ ਵੀ ਜਿਹੜੀ ਆ ਉਹ ਗੋਭ ਨਹੀਂ ਸੁੱਕੀ ਦੀ ਹੈਗੀ ਤੇ ਨਾ ਹੀ ਕਿਤੇ ਜਿਹੜਾ ਵਾ ਉਹ ਚਿੱਟੀ ਮੁੰਜਰ ਨਿਕਲਦੀ ਆ, ਕਿਉਂਕਿ ਚਿੱਟੀ ਮੁੰਜਰ ਤਾਂ ਹੀ ਨਿਕਲਦੀ ਜੇਕਰ ਉਹ ਤਣੇ ਵਾਲੀ ਸੁੰਡੀ ਹੋਏਗੀ। ਕੁਝ ਥਾਵਾਂ ਤੇ ਹੋ ਸਕਦਾ ਕਿ ਚਿੱਟੀ ਮੁੰਜਰ ਉਹ ਨਿਕਲੇ, ਜਿਹੜੀ ਫੁੱਟ ਰਾਟ, ਜਿਹੜੀ ਪੈਰਾਂ ਦੇ ਗਲਣ ਦਾ ਰੋਗ ਜਿਹੜਾ ਵਾ, ਜਿਹੜੇ ਬੂਟੇ ਰਹਿ ਜਾਂਦੇ ਵਿੱਚ, ਉਹ ਫਿਰ ਉਹ ਜਿਹੜੇ ਉਹ ਚਿੱਟੀ ਮੁੰਜਰ ਨਿਕਲੀ, ਕਿਉਂਕਿ ਉਹਨੂੰ ਦਾਣੇ ਨਹੀਂ ਪੈਂਦੇ ਹੈਗੇ। ਸੋ ਉਹਦੇ ਵਿੱਚ ਵੀ ਇੱਕ ਜਿਹੜੇ ਜੇਕਰ ਤੁਹਾਡੇ ਬਾਸਮਤੀ ਦੀ ਫਸਲ ਦੇ ਵਿੱਚ ਪੈਰਾਂ ਦੇ ਗਲਣ ਦਾ ਰੋਗ ਆ ਗਿਆ ਵਾ, ਤਾਂ ਉਹਨੂੰ ਵੀ ਬਾਹਰ ਪੁੱਟ ਕੇ ਜਿਹੜਾ ਵਾ ਬਾਹਰ ਕੱਢ ਦਿਓ, ਕਿਉਂਕਿ ਉਹ ਜਿਹੜੇ ਆ ਉਹ ਡੈੱਡ ਹੋ ਚੁੱਕੇ ਆ, ਉਹ ਖਤਮ ਹੋ ਚੁੱਕੇ ਆ, ਤੇ ਉਹਨਾਂ ਨੂੰ ਵਿੱਚ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਇਹ ਜਿਹੜੇ ਦੋ ਤਿੰਨ ਗੱਲਾਂ ਕਰਕੇ ਆਪਾਂ ਜਿਹੜੀਆਂ ਨੇ ਉਹ ਜਿਹੜੀ ਆ ਬਚਾ ਸਕਦੇ ਹਾਂ ਆਪਣੀ ਖਰਚੇ, ਖੇਤੀ ਲਾਗਤ ਖਰਚੇ ਘਟਾ ਸਕਦੇ ਹਾਂ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ। ਸੋ ਦੁਬਾਰਾ ਫਿਰ ਮੇਰੀ ਬੇਨਤੀ ਹੈ ਕਿ ਇਸ ਵੇਲੇ ਫਸਲ ਜਿਹੜੀ ਹੈ ਬਹੁਤ ਵਧੀਆ ਚੱਲ ਰਹੀ ਹੈ। ਕਿਸੇ ਤਰ੍ਹਾਂ ਦਾ ਵੀ ਕੋਈ ਕੀਟ, ਕੋਈ ਬਿਮਾਰੀ ਜਿਹੜੀ ਆ ਉਹ ਝੋਨੇ ਦੀ ਤੇ ਬਾਸਮਤੀ ਦੀ ਫਸਲ ਦੇ ਉੱਤੇ ਨਹੀਂ ਆ। ਤੇ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕਿਸੇ ਆਂਢੀ ਗੁਆਂਢੀ ਕਹਿਣ ਤੇ, ਕਿਸੇ ਦੇ ਕਹਿਣ ਦੇ ਉੱਤੇ ਜਿਹੜਾ ਵਾ ਉਹ ਕੀਟਨਾਸ਼ਕ, ਚਾਹੇ ਦਾਣੇਦਾਰ ਹੈ, ਚਾਹੇ ਉਹ ਤਰਲ ਵਾਲੀ ਆ, ਉਹਨੂੰ ਆਪਾਂ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹਦੇ ਨਾਲ ਖਰਚੇ ਵਧਣਗੇ, ਕਿਉਂਕਿ ਬਹੁਤ ਸਾਰੇ ਜਦੋਂ ਆਉਂਦਾ ਤੇ ਉਹ ਕਹਿਣਗੇ ਜੀ ਇਹ ਦੁਕਾਨਦਾਰ ਕਹਿ ਰਿਹਾ ਜੀ ਇਹ ਪਾ ਦਿਓ, ਆਹ ਪਾ ਦਿਓ, ਉਹ ਪਾ ਦਿਓ। ਪਰ ਨਹੀਂ, ਠੀਕ ਆ, ਉਹਨਾਂ ਦਾ ਆਪਣਾ ਕਾਰੋਬਾਰ ਆ, ਪਰ ਤੁਸੀਂ ਆਪਣਾ ਦੇਖਣਾ ਵਾ ਕਿਵੇਂ ਹੀ ਆਪਣੇ ਝੋਨੇ ਦੀ ਫਸਲ ਕਿਵੇਂ ਬਚਾਉਣੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਦੇਖਿਆ ਹੀ ਖਬਰਾਂ ਲੱਗੀਆਂ ਨੇ ਕਿ ਸਾਡੇ Punjab ਦੇ ਵਿੱਚ ਕੀਟਨਾਸ਼ਕ ਦੀ ਜਿਹੜੀ ਆ ਵਰਤੋਂ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਆ, ਪਰ ਮੇਰੇ ਹਿਸਾਬ ਨਾਲ ਘਟ ਰਹੀ ਆ। ਬਟ ਫਿਰ ਵੀ ਜਿਹੜਾ ਵਾ ਅਸੀਂ ਜਿਹੜਾ ਵਾ ਉਹ ਲੋੜ ਮੁਤਾਬਕ ਜਿਹੜੀ ਆ ਉਹ ਕੀਟਨਾਸ਼ਕ ਦੀ ਵਰਤੋਂ ਕਰਾਂਗੇ, ਕਿ ਲੋੜ ਦੇ ਮੁਤਾਬਕ ਵੀ ਤੇ ਉਹਦੀ ਸਿਫਾਰਿਸ਼ ਜਿੰਨੀ ਮਾਤਰਾ ਕੀਤੀ ਗਈ ਹੈ, ਤੇ ਸਮਾਂ ਜਿਹੜਾ ਸਹੀ ਹੋਣਾ ਚਾਹੀਦਾ, ਤਕਨੀਕ ਸਹੀ ਹੋਣੀ ਚਾਹੀਦੀ ਹੈ, ਫੁਹਾਰਾ ਸਮਾਂ ਜਿਹੜਾ ਤੁਹਾਡੀ ਨੋਜ਼ਲ ਆ ਉਹ ਸਹੀ ਹੋਣੀ ਚਾਹੀਦੀ ਹੈ। ਫਿਰ ਇਹੀ ਜਿਹੜੀ ਉਹਦੇ ਤੋਂ ਜਿਹੜੀ ਵੱਧ ਤੋਂ ਵੱਧ ਕਾਰਜ ਕੁਸ਼ਲ ਜਿਹੜੀ ਉਹ ਲੈ ਸਕਦੇ ਹਾਂ, ਉਹ ਤੋਂ ਵੱਧ ਤੋਂ ਵੱਧ ਜਿਹੜਾ ਵਾ ਉਹ ਫਾਇਦਾ ਲੈ ਸਕਦੇ ਹਾਂ। ਤੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੇਲੇ ਕਿਸੇ ਤਰ੍ਹਾਂ ਦੀ ਵੀ ਕੋਈ ਕੀਟਨਾਸ਼ਕ ਜਿਹੜੀ ਆ ਉਹ ਪਾਉਣ ਦੀ ਜ਼ਰੂਰਤ ਨਹੀਂ ਆ। ਸੋ ਆਪਣੇ ਫਸਲ ਦਾ ਜਿਹੜਾ ਵਾ ਲਗਾਤਾਰ ਨਿਰੀਖਣ ਕਰਦੇ ਰਹੋ। ਜੇ ਕੋਈ ਤੁਹਾਨੂੰ ਸਮੱਸਿਆ ਆਉਂਦੀ ਆ ਤਾਂ ਸਾਡੇ ਬਲਾਕਾਂ ਦੇ ਵਿੱਚ ਫੋਕਲ ਪੁਆਇੰਟਾਂ ਦੇ ਉੱਤੇ ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਵਿਸਤਾਰ ਅਫਸਰ, ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਖੇਤੀ ਮਾਹਰ, ਖੇਤਰੀ ਖੋਜ ਕੇਂਦਰਾਂ ਦੇ ਵਿੱਚ ਖੇਤੀ ਮਾਹਰ, ਤੋਂ ਇਲਾਵਾ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਖੇਤੀਬਾੜੀ ਮਾਹਰ, ਇਸ ਤੋਂ ਇਲਾਵਾ ਜਿਹੜੀ ਤੁਹਾਡੀ 1800 180 1551 ਜਿਹੜੀ ਆ ਟੋਲ ਫ੍ਰੀ ਨੰਬਰ ਆ, ਉਹ 'ਤੇ ਵੀ ਆਪਾਂ ਜਿਹੜੀ ਆ ਕਾਲ ਕਰਕੇ ਜਾਣਕਾਰੀ ਲੈ ਸਕਦੇ ਹਾਂ। ਤਾਂ ਉਹ ਕੋਈ ਵੱਡੀ ਸਮੱਸਿਆ ਨਹੀਂ ਹੈਗੀ। ਸੋ ਦੁਬਾਰਾ ਫਿਰ ਬੇਨਤੀ ਹੈ ਕਿ ਬੜੀ ਸੋਚ ਸਮਝ ਕੇ ਜਿਹੜੀ ਆ ਆਪਣੇ ਝੋਨੇ ਤੇ ਬਾਸਮਤੀ ਦਾ ਫਸਲ ਦਾ ਜਿਹੜਾ ਨਿਰੀਖਣ ਲਗਾਤਾਰ ਜਾਰੀ ਰੱਖੋ। ਜੇਕਰ ਕੋਈ ਸਮੱਸਿਆ ਆਉਂਦੀ ਤਾਂ ਖੇਤੀਬਾੜੀ ਮਾਹਰਾਂ ਦੇ ਤਾਂ ਧਿਆਨ ਵਿੱਚ ਲਿਆਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਜਾਣਕਾਰੀ ਜਿਹੜੀ ਹੈ ਚੰਗੀ ਲੱਗੀ ਆ ਤਾਂ ਅਗਾਂਹ ਜ਼ਰੂਰ ਸ਼ੇਅਰ ਕਰੋ, ਤਾਂ ਜੋ ਹੋਰ ਕਿਸਾਨਾਂ ਤੱਕ ਵੀ ਜਿਹੜਾ ਪਹੁੰਚ ਸਕੇ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।